ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ, ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ।
ਓ ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ, ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ।
ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ, ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ।
ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ, ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ।
ਕਬੀਰ ਲਾਲੋਂ ਕੀ ਨਹੀਂ ਬੇਰੀਆਂ, ਹੰਸੋਂ ਕੀ ਨਹੀਂ ਪਾਤ, ਸਿੰਘੋਂ ਕੀ ਲਹਿੜੇ ਨਹੀਂ, ਸਾਧੂ ਨਾ ਚਲੇ ਜਮਾਤ। ਹੁਣ ਬੰਦਾ ਸਿੱਧਾ ਨਹੀਂ ਕਹਿ ਸਕਦਾ ਕਿਸੇ ਨੂੰ, ਪਰ ਮਹਾਰਾਜ ਤਾਂ ਇਸ਼ਾਰਾ ਕਰ ਰਹੇ ਨਾ ਕਬੀਰ ਸਾਹਿਬ, ਗਲਤੀ ਸਾਡੀ ਤੁਹਾਡੀ ਹੈ। ਨਾ ਅਸੀਂ ਗੌਰ ਨਾਲ ਸੁਣਿਆ ਕਦੇ, ਨਾ ਅਸੀਂ। ਮਹਾਰਾਜ ਕਹਿੰਦੇ ਸਾਧੂ ਨਾ ਚੱਲੇ ਜਮਾਤ। ਕਬੀਰ ਲਾਲੋਂ ਕੀ ਨਹੀਂ ਬੇਰੀਆਂ, ਹੰਸੋਂ ਕੀ ਨਹੀਂ ਪਾਤ, ਸਿੰਘੋਂ ਕੀ ਲਹਿੜੇ ਨਹੀਂ। ਸਿੰਘ ਮਤਲਬ ਸ਼ੇਰ। ਸਿੰਘੋਂ ਕੀ ਲਹਿੜੇ ਨਹੀਂ, ਸਾਧੂ ਨਾ ਚਲੇ ਜਮਾਤ। ਇਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਐ, ਇਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਐ।
ਇਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਐ, ਇਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਐ।
ਇਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਐ, ਇਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਐ।
ਇਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਐ, ਇਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਐ।
ਸਾਡੀ ਦਿੱਕਤ ਹੋਰ ਹੈ, ਸਾਨੂੰ ਪੰਥ ਨਾਲੇ ਧਰਮ 'ਚ ਫਰਕ ਨਹੀਂ ਪਤਾ। ਅਸੀਂ ਜਿੰਨੇ ਪੰਥ ਚੱਲ ਰਹੇ ਆ ਰੱਬ ਦੇ ਨਾਮ ਪਰ, ਉਹਨਾਂ ਨੂੰ ਧਰਮ ਦੱਸੀ ਜਾਂਦੇ ਆ। ਇਹ ਪੰਥ ਹੈ, ਰਸਤੇ ਹੈ ਅਲੱਗ-ਅਲੱਗ, ਕਿਸੇ ਨੇ ਕਿਤੇ ਆਪਣਾ ਸਿਗਨਲ ਕੋਈ ਰੱਖਿਆ ਹੋਇਆ, ਕਿਸੇ ਨੇ ਕਿਤੇ ਰੱਖਿਆ ਹੋਇਆ। ਪੰਥ ਹੈ, ਜਿੱਦਾਂ ਜਿੱਦਾਂ ਜਿਹਨੂੰ ਸਮਝ ਆਈ ਉਹ ਉਦਾਂ ਉਦਾਂ ਦੱਸ ਕੇ ਚੱਲ ਗਿਆ ਵੀ ਮੈਂ ਰਸਤੇ ਗਿਆ ਭਾਈ, ਤੁਸੀਂ ਵੀ ਇਸ ਰਸਤੇ ਆ ਜਾਓ। ਧਰਮ ਦੀ ਪਰਿਭਾਸ਼ਾ ਜਿਹੜੀ ਧਰਮ ਉਹ ਹੈ, ਹਿੰਦੂ ਸਿੱਖ ਜਿੰਨੇ ਵੀ ਪੰਥ ਪਤਾ ਨਹੀਂ ਕਿੰਨੇ ਕੁ ਚੱਲ ਰਹੇ ਰੱਬ ਦੇ ਨਾਮ ਪਰ। ਇਹ ਗਿਣ- ਸਾਨੂੰ ਤਾਂ ਗਿਣਤੀ ਦੇ ਪਤਾ ਨਾ ਪੰਜ ਸੱਤ।
ਬਹੁਤ ਚੱਲਦੇ ਜਿਹੜੀ ਸਾਡੀ ਪਹੁੰਚ ਦੇ ਬਾਹਰ ਵੀ ਹੈਗੇ, ਜਿਨ੍ਹਾਂ ਬਾਰੇ ਸਾਨੂੰ ਇੰਨਾ ਪਤਾ ਨਹੀਂ ਹੈਗਾ। ਇਹ ਪੰਥ ਹੈ ਸਾਰੇ, ਧਰਮ ਅਲੱਗ ਚੀਜ਼ ਹੈ, ਧਰਮ ਵਿਆਪਕ ਹੈ। ਧਰਮ ਦੀ ਨਿਸ਼ਾਨੀ ਕਿਆ ਹੈ? ਉੱਥੇ ਸਭ ਤੋਂ ਪਹਿਲਾਂ ਦਇਆ ਹੁੰਦੀ ਹੈ, ਪਹਿਲੀ ਨਿਸ਼ਾਨੀ, ਫਿਰ ਜਤ, ਫਿਰ ਸਤ, ਵਿਵੇਕ, ਵਿਚਾਰ, ਗਿਆਨ, ਅੱਠ ਅੰਗ ਵੀ ਲਿਖੇ ਕਿਸੇ ਨੇ, ਇੱਦਾਂ ਲਿਖਿਆ, ਉਹ ਧਰਮ ਹੈ। ਧਰਮ ਦਾ ਸੰਬੰਧ ਕਿਸੇ ਪੰਥ ਨਾਲ ਨਹੀਂ ਗਿਆ। ਪੰਥਾਂ ਚੋਂ ਹੀ ਲੋਕ ਧਰਮ ਵਿੱਚ ਪ੍ਰਵੇਸ਼ ਕਰਦੇ, ਪਰ ਸਾਡੀ ਕਮੀ ਕਿਆ ਹੈ? ਅਸੀਂ ਪੰਥਾਂ ਨੂੰ ਧਰਮ ਦੱਸੀ ਜਾਂਦੇ। ਧਰਮ ਤਾਂ ਇੱਕ ਵਿਆਪਕ ਚੀਜ਼ ਹੈ, ਜਿੱਥੇ ਫਿਰ ਧਰਮ ਦੀ ਨਿਸ਼ਾਨੀ ਗੁਰੂ ਗ੍ਰੰਥ ਸਾਹਿਬ ਲਿਖੀ, ਧੌਲ ਧਰਮ ਦਇਆ ਕਾ ਪੂਤ। ਉਹ ਕਹਿੰਦੇ ਜਿੱਥੇ ਦਇਆ ਪੈਦਾ ਹੋ ਗਈ ਉੱਥੇ ਧਰਮ ਨੇ ਪੈਦਾ ਹੋਣਾ, ਜਿੱਥੇ ਦਇਆ ਨਾ ਹੋਵੇ ਹੈ ਮੇਰੇ ਹਿਸਾਬ ਨਾਲ, ਮੈਂ ਕਿਤੇ ਦੇਖਿਆ ਦਾ। ਧਰਮ ਦੀ ਨਿਸ਼ਾਨੀ ਸਭ ਤੋਂ ਪਹਿਲੀ ਜਿੱਥੇ ਦਇਆ ਹੋਵੇ ਉਹ ਧਰਮ ਦੀ ਜੜ ਹੈ ਦਇਆ। ਕਹਿੰਦੇ ਧੌਲ ਧਰਮ ਦਇਆ ਕਾ ਪੂਤ, ਦਇਆ ਤੇ ਪੈਦਾ ਹੋਣਾ ਧਰਮ। ਐਦਾਂ ਅੱਠ ਨਿਸ਼ਾਨੀਆਂ ਕਿਸੇ ਨੇ ਦਸ ਲਿਖੀਆਂ, ਐਦਾਂ ਲਿਖੀਆਂ ਵਾ ਵੀ ਜਿੱਥੇ ਇਹ ਨਿਸ਼ਾਨੀਆਂ ਹੋਵੇ ਧਰਮ ਹੈ। ਉਹ ਚਾਹੇ ਹਿੰਦੂ ਬੰਦਾ ਹੋਵੇ, ਹਿੰਦੂ ਪੰਥ ਦਾ ਬੰਦਾ ਇਹਨਾਂ 'ਚ ਪ੍ਰਵੇਸ਼ ਕਰ ਲਵੇ, ਧਾਰਨ ਕਰ ਲਵੇ ਇਹਨਾਂ ਚੀਜ਼ਾਂ ਨੂੰ, ਦਇਆ ਨੂੰ, ਸਬਰ ਨੂੰ, ਸੰਤੋਸ਼ ਨੂੰ, ਜਾਤ ਨੂੰ, ਸਤ ਨੂੰ। ਹਿੰਦੂ ਕਰ ਮੈਂ ਵਾਰੀ ਹੁੰਦੀ ਹੈ, ਉਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਹੈ।
ਓਏ ਉਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਹੈ, ਉਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਹੈ।
ਉਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਹੈ, ਉਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਹੈ।
ਉਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਹੈ, ਉਹਨਾਂ ਜਿੰਦੜੀ ਧਰਮ ਤੋਂ ਵਾਰੀ ਹੁੰਦੀ ਹੈ।
ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਹੈ, ਰੱਬ ਦੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਹੈ।
ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਹੈ, ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਹੈ।
ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਹੈ, ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਹੈ।
ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਹੈ, ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਹੈ।
ਸੰਤਾਂ ਦੇ ਭਗਤਾਂ ਦੇ ਵੀ ਜਿਹੜੇ ਸਭ ਬੰਦੇ ਨਿਸ਼ਾਨੀ ਦੇ ਕੇ ਗਏ ਆ। ਬੁੱਲੇ ਸ਼ਾਹ ਨੇ ਵੀ ਭਗਤਾਂ ਦੀ ਇੱਕ ਨਿਸ਼ਾਨੀ ਦਿੱਤੀ ਆ। ਉਹ ਕਹਿੰਦਾ, ਧਰਮਸ਼ਾਲਾ ਧੜਵਈਏ ਰਹਿੰਦੇ, ਠਾਕੁਰ ਦੁਆਰੇ ਠੱਗ, ਵਿੱਚ ਮਸੀਤਾਂ ਚੋਰ ਵਸੈਂਦੇ, ਆਸ਼ਕ ਰਹਿਣ ਅਲੱਗ। ਆਸ਼ਕ ਮਤਲਬ ਵੀ ਸੰਤ ਹੁੰਦਾ। ਬੁੱਲੇ ਸ਼ਾਹ ਵੀ ਨਿਸ਼ਾਨੀ ਦੱਸ ਰਿਹਾ। ਐਦਾਂ ਸਭ ਨੇ ਨਿਸ਼ਾਨੀਆਂ ਦੱਸੀਆਂ ਭਗਤਾਂ ਦੀਆਂ ਔਰ ਸੰਤਾਂ ਦੀਆਂ, ਪਰ ਦੁਨੀਆ ਪਰੰਪਰਾਵਾਦੀ ਹੈ। ਇਹ ਜਿੱਦਾਂ ਪਰੰਪਰਾ ਚੱਲੀ ਜਾਂਦੀ ਵੀ ਸਿਆਣੇ ਕਰਦੇ ਤੇ ਅਸੀਂ ਵੀ ਉਹੀ ਕੰਮ ਕਰਨਾ। ਇਹ ਗੱਲ ਇੱਥੇ ਤੇ ਸ਼ੁਰੂ ਕਰੂੰਗੇ, ਪਹਿਲਾਂ ਪੂਰਾ ਕਰ ਦਈਏ ਸ਼ਬਦ। ਧਰਮਸ਼ਾਲਾ ਧੜਵਈਏ ਰਹਿੰਦੇ, ਠਾਕੁਰ ਦੁਆਰੇ ਠੱਗ, ਵਿੱਚ ਮਸੀਤਾਂ ਚੋਰ ਵਸੈਂਦੇ, ਆਸ਼ਕ ਰਹਿਣ ਅਲੱਗ। ਦਾਰੂ ਹੋਰ ਤੇ ਹੋਰ ਬਿਮਾਰੀ ਹੁੰਦੀ ਐ, ਦਾਰੂ ਹੋਰ ਤੇ ਹੋਰ
ਬਿਮਾਰੀ ਹੁੰਦੀ ਐ, ਦਾਰੂ ਹੋਰ ਤੇ ਹੋਰ ਬਿਮਾਰੀ ਹੁੰਦੀ ਐ, ਦਾਰੂ ਹੋਰ ਤੇ ਹੋਰ ਬਿਮਾਰੀ ਹੁੰਦੀ ਐ।
ਦਾਰੂ ਹੋਰ ਤੇ ਹੋਰ ਬਿਮਾਰੀ ਹੁੰਦੀ ਐ, ਦਾਰੂ ਹੋਰ ਤੇ ਹੋਰ ਬਿਮਾਰੀ ਹੁੰਦੀ ਐ।
ਹੋ ਦਾਰੂ ਹੋਰ ਤੇ ਹੋਰ ਬਿਮਾਰੀ ਹੁੰਦੀ ਐ, ਦਾਰੂ ਹੋਰ ਤੇ ਹੋਰ ਬਿਮਾਰੀ ਹੁੰਦੀ ਐ।
ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ, ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ।
ਹੋ ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ, ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ।
ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ, ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ।
ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ, ਤੇਰੇ ਪਿਆਰਿਆਂ ਦੀ ਚਾਲ ਨਿਆਰੀ ਹੁੰਦੀ ਐ।